ਤੇ ਉਧਰ ਹੀ ਕੰਗਨਾ ਦੀ ਆਉਣ ਵਾਲੀ ਫਿਲਮ ਬਾਰੇ ਅੰਮ੍ਰਿਤਸਰ ਦੇ ਲੋਕਾਂ ਦਾ ਕੀ ਕੁਝ ਕਹਿਣਾ, ਇਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਫਿਲਮੀ ਅਦਾਕਾਰਾ ਤੇ ਸਾਂਸਦ ਕੰਗਨਾ ਰਣੌਤ, ਜਿਸ ਦਾ ਕਿ ਵਿਵਾਦਾਂ ਨਾਲ ਚੋਲੀ ਦਾਮਨ ਦਾ ਸਾਥ ਹੈ, ਨਿਤ ਨਵੇਂ ਵਿਵਾਦ, ਉਸ ਦੀ ਅਜਿਹੀ ਬਿਆਨਬਾਜ਼ੀ ਜਿਹੜੀ ਕਿ ਲੋਕਾਂ ਨੂੰ ਵੀ ਦੁਖੀ ਕਰਦੀ ਹੈ ਤੇ ਇੱਕ ਨਵਾਂ ਵਿਵਾਦ ਛੇੜ ਕੇ ਰੱਖ ਦਿੰਦੀ ਹੈ। ਹੁਣ ਨਵਾਂ ਤਾਜ਼ਾ ਵਿਵਾਦ ਜਿਹੜਾ ਸੀ, ਉਹ ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਉਸਨੇ ਜੋ ਬਿਆਨਾਤ ਦਿੱਤੇ ਖਾਸ ਤੌਰ ਤੇ ਕਿਸਾਨਾਂ ਨੂੰ ਲੈ ਕੇ, ਉਸ ਦੇ ਨਾਲ ਪੂਰਾ ਬਵਾਲ ਪੰਜਾਬ ਦੇ ਵਿੱਚ ਮਚਿਆ ਹੋਇਆ ਹੈ। ਇਸ ਦੇ ਨਾਲ ਨਾਲ ਉਸ ਦੀ ਜੋ ਐਮਰਜੈਂਸੀ ਫਿਲਮ ਆ ਰਹੀ ਹੈ, ਉਸ ਨੂੰ ਲੈ ਕੇ ਵੀ ਜੋ ਹੈ ਬੜੇ ਵੱਡੇ ਵੱਡੇ ਬਿਆਨ ਆ ਰਹੇ ਨੇ। ਉਸ ਦੀ ਫਿਲਮ ਦੇ ਉੱਤੇ ਬੜੇ ਵੱਡੇ ਜਿਹੜੇ ਵਿਰੋਧ ਉਹ ਦਰਜ ਕੀਤੇ ਜਾ ਰਹੇ ਨੇ, ਉਹ ਦੇਖਣ ਨੂੰ ਮਿਲ ਰਹੇ ਨੇ। ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਕੰਪਨੀ ਬਾਗ 'ਚ ਪਹੁੰਚੇ ਹਾਂ ਤੇ ਮੌਸਮ ਵੀ ਬੜਾ ਸੁਹਾਨਾ ਹੈ, ਪਰ ਇੱਥੇ ਜਿਹੜੇ ਲੋਕ ਪਹੁੰਚੇ ਨੇ, ਇਹਨਾਂ ਦੇ ਦਿਲਾਂ ਦੇ ਵਿੱਚ ਇੱਕ ਬਹੁਤ ਵੱਡਾ ਰੰਜ ਹੈ, ਦੁੱਖ ਹੈ, ਗਿਲਾ ਹੈ, ਉਸ ਦੇ ਬਾਰੇ ਗੱਲਬਾਤ ਕਰਾਂਗੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਸਰਬਜੀਤ ਸਿੰਘ ਸੋਨੂ ਜੰਡਿਆਲਾ।
ਸੋਨੂ ਜੀ, ਕੰਗਨਾ ਬਾਰੇ ਜੇ ਤੁਸੀਂ ਆਪਾਂ ਸਹੀ ਤਸਵੀਰ ਲੈਣਾ ਚਾਹੀਏ ਕੰਗਨਾ ਬਾਰੇ, ਤਾਂ ਤੁਹਾਡੇ ਜ਼ਿਹਨ ਦੇ ਵਿੱਚ ਕੀ ਗੱਲਾਂ ਆਉਂਦੀਆਂ ਨੇ ਜਿਹੜੇ ਮੈਂ ਵਿਵਾਦਾਂ ਦੀਆਂ ਗੱਲਾਂ ਕੀਤੀਆਂ?
ਦੇਖੋ, ਕਦੀ ਵੀ ਇਹ ਦੇਸ਼ ਜਿਹੜਾ ਵਾ, ਇਹ ਦੇਸ਼ ਜਿਹੜਾ ਇੱਕ ਕੁਰਬਾਨੀਆਂ ਵਾਲਾ ਦੇਸ਼ ਆ ਔਰ ਇੱਥੇ ਸਰਬ ਸਾਂਝੀ ਵਾਰਤਾ ਦਾ ਸੰਦੇਸ਼ ਦਿੱਤਾ ਜਾਂਦਾ। ਪੂਰੇ ਵਰਲਡ ਦੇ ਵਿੱਚ ਇੱਕ ਇਹੀ ਦੇਸ਼ ਆ ਜਿੱਥੇ ਸਾਰੀਆਂ ਕਮਿਊਨਿਟੀਆਂ ਇੱਕ ਹੋ ਕੇ ਚੱਲਦੀਆਂ। ਪਰ ਇਹ ਇੱਕ ਮੈਂਬਰ ਪਾਰਲੀਮੈਂਟ ਨੇ ਜੋ ਹਿਮਾਚਲ ਤੋਂ ਕੰਗਨਾ ਰਣੌਤ, ਇੱਕ ਅਦਾਕਾਰਾ ਵੀ ਨੇ, ਪਰ ਜਦੋਂ ਵੀ ਮੂੰਹ ਇਹਨਾਂ ਦਾ ਖੁੱਲਦਾ ਔਰ ਜ਼ਹਿਰ ਹੀ ਉਗਲਦੀ ਹੈ। ਉਹ ਵੀ ਇੱਕ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾਂਦਾ, ਸਿੱਖਾਂ ਨੂੰ, ਬਾਰ-ਬਾਰ ਸਿੱਖਾਂ ਨੂੰ। ਜਦੋਂ ਕਿਸਾਨੀ ਅੰਦੋਲਨ ਹੋਇਆ ਉਦੋਂ ਵੀ ਇਹਨੇ ਸਿੱਖਾਂ ਨੂੰ ਖਾਲਿਸਤਾਨੀ, ਅੱਤਵਾਦੀ ਬੜਾ ਕੁਝ ਬੋਲਿਆ। ਹੋਰ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਉਹ ਚੁੱਪ ਕਰਕੇ ਦੇਖਦੇ ਨੇ ਵੀ ਕਿਸੇ ਨਾਲ ਧੱਕਾ ਹੁੰਦਾ ਤੇ ਪ੍ਰੋਟੈਸਟ ਕਰਨਾ ਸਾਡਾ ਹੱਕ ਆ, ਸਰਕਾਰ ਦਾ ਕੰਮ ਆ, ਸਹੀ ਕੀ ਆ ਗਲਤ ਕੀ ਆ। ਪਰ ਇਹ ਆਏ ਦਿਨ ਨਿੱਤ ਨਵਾਂ ਵਿਵਾਦਤ ਬਿਆਨ, ਆਏ ਦਿਨ ਨਿੱਤ ਨਵਾਂ ਵਿਵਾਦਤ ਬਿਆਨ। ਹੁਣ ਇਹਨੇ ਕੀ ਕੀਤਾ ਵਾ, ਇੱਕ ਐਮਰਜੈਂਸੀ ਫਿਲਮ ਜਿਹੜੀ ਬਣਾਤੀ ਜਿਹਦੇ ਵਿੱਚ ਨਕਲੀ ਬਹਿਰੂਪੀਏ ਸਿੱਖ ਜਿਹੜੇ ਵਿਖਾਏ ਗਏ ਦਾੜੀ ਲਗਾ ਕੇ, ਤੇ ਉਹਦੇ ਵਿੱਚ ਇਹੋ ਜਿਹੇ ਹਾਲਾਤ ਪੈਦਾ ਕਰ ਦਿੱਤੇ ਗਏ ਕਿ ਅੱਜ ਸਿੱਖਾਂ ਨੂੰ ਇਹਨੇ ਵਿਖਾਤਾ ਵੀ ਇਹ ਜਿਹੜੇ ਗੈਂਗਸਟਰ ਨੇ, ਅੱਤਵਾਦੀ ਨੇ, ਵੱਖਵਾਦੀ ਨੇ, ਨਫ਼ਰਤ ਕਰਦੇ ਨੇ ਲੋਕਾਂ ਤੋਂ। ਤੇ ਉਹ ਜਿਹੜਾ ਪੰਜਾਬ ਦੇ ਵਿੱਚ ਐਸਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਜਿਹਦੇ ਨਾਲ ਦੋ ਫਿਰਕਿਆਂ ਦੇ ਵਿੱਚ ਆਮੋ ਸਾਹਮਣੇ ਜਿਹੜਾ ਇਹਨੇ ਕਰਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਪਰ ਜਿੱਥੇ ਜਦੋਂ ਇਹ ਫਿਲਮ ਵਿਵਾਦਾਂ ਦੇ ਵਿੱਚ ਆਈ, ਜੇਕਰ ਇਹਨੇ ਫਿਲਮ ਬਣਾਉਣੀ ਸੀ, ਬਣਾਉਂਦੀ ਕਿ ਸਿੱਧੂ ਮੂਸੇਵਾਲੇ ਦਾ ਕਤਲ ਕਿੱਦਾਂ ਹੋਇਆ, ਦੀਪ ਸਿੱਧੂ ਕਿੱਦਾਂ ਮਰਵਾਇਆ ਗਿਆ, ਕਿਵੇਂ ਸਾਢੇ ਸੱਤ ਸੌ ਕਿਸਾਨ ਦਿੱਲੀ ਦੀ ਰਾਜਧਾਨੀ ਦੇ ਵਿੱਚ ਸ਼ਹੀਦ ਹੋਏ, ਕਿਵੇਂ ਸ਼ੁਭਦੀਪ ਸ਼ਹੀਦ ਹੋਇਆ, ਕਿਵੇਂ ਹਰਿਆਣੇ ਤੇ ਪੰਜਾਬ ਦੇ ਬਾਰਡਰਾਂ ਦੇ ਹਾਲਾਤ ਬਣਾ ਦਿੱਤੇ ਗਏ, ਕਿਵੇਂ ਪੰਜਾਬ ਵਿੱਚ ਦੂਜੀ ਸਟੇਟ ਤੋਂ ਆ ਕੇ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ, ਕਿਵੇਂ ਦਿੱਲੀ ਦੀ ਰਾਜਧਾਨੀ, ਦੇਸ਼ ਦੀ ਰਾਜਧਾਨੀ ਦੇ ਵਿੱਚ ਮੁਸਲਮਾਨਾਂ ਨੂੰ ਨਮਾਜ਼ ਪੜ੍ਹਦਿਆਂ ਨੂੰ ਠੁੱਡ ਮਾਰੇ ਗਏ, ਕਿਵੇਂ ਮਨੀਪੁਰ ਦੇ ਵਿੱਚ ਘਟਨਾ ਹੋਈਆਂ, ਆ ਤਾਜ਼ਾ ਜਿਹੜੀ ਆ ਕਲਕੱਤੇ ਦੇ ਵਿੱਚ ਡਾਕਟਰ ਦੇ ਨਾਲ ਕੀ ਹੋਇਆ, ਇਹਨਾਂ ਤੇ ਫਿਲਮ ਬਣਾਉਣ ਦੀ,
ਗੁਜਰਾਤ ਦਾ ਬੜਾ ਵੱਡਾ ਵਿਵਾਦ ਸੀਗਾ ਜਿਹੜਾ ਕਿ ਹਾਂ
ਉਹ ਉਹਦੇ ਤੇ ਬਣਾਉਂਦੀ ਫਿਲਮ, ਨਾਲੇ ਪਤਾ ਲੱਗਦਾ ਉਹਨੂੰ ਦੱਸਦੇ।
ਹਾਂ ਫਿਰ ਪ੍ਰਧਾਨ ਮੰਤਰੀ ਸ਼ਾਇਦ ਜ਼ਿਆਦਾ ਖੁਸ਼ ਹੋ ਜਾਂਦੇ।
ਹਰਿਆਣੇ ਦੇ ਵਿੱਚ ਥੋੜਾ ਬਿਲਕੁਲ, ਉਹ ਤੇ ਦੇਸ਼ ਦੇ ਪ੍ਰਧਾਨ ਮੰਤਰੀ, ਇਹਨਾਂ ਨੂੰ ਪਤਾ ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਵੀ ਇੱਕ ਬੰਨੇ ਤੇ ਉਸੇ ਚਾਂਦਨੀ ਚੌਂਕ ਆਪਾਂ ਪੱਗ ਬੰਨ੍ਹ ਕੇ ਜਾਂਦੇ ਹਾਂ ਮੱਥਾ ਟੇਕਣ, ਤੇ ਇੱਕ ਬੰਨੇ ਇਹੋ ਜਿਹੇ ਲੋਕ ਜਿਹੜੇ ਆ ਉੱਥੇ ਹੀ ਜੇ ਉਹ ਕਿਤੇ ਚਾਰ ਕੰਮ ਚੰਗੇ ਕਰਦੇ ਆ ਤੇ ਉੱਥੇ ਹੀ ਇਹੋ ਜਿਹੇ ਇੱਕ ਇਨਸਾਨ ਕੋਈ ਉੱਠਦਾ ਤੇ ਉਹ ਮਿੱਟੀ ਪਾ ਦਿੰਦਾ। ਅੱਜ ਹਿਮਾਚਲ ਦੇ ਵਿੱਚ ਹੜ੍ਹ ਆਏ ਆ, ਉੱਥੋਂ ਦੇ ਲੋਕਾਂ ਦੇ ਨਾਲ ਜਿੱਥੇ ਲੋੜ ਸੀ ਖਲੋਣ ਦੀ, ਉੱਥੇ ਇਹਨੇ ਨਵਾਂ ਹੀ ਕੰਮ ਸ਼ੁਰੂ ਕਰਤਾ, ਪੰਜਾਬ ਦੇ ਲੋਕਾਂ ਨੂੰ ਟਾਰਗੇਟ ਕਰਨਾ ਸ਼ੁਰੂ ਕਰਤਾ, ਘੱਟ ਗਿਣਤੀਆਂ ਨੂੰ। ਤੇ ਹੁਣ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇੱਕ ਤੇ ਇਹਦੀ ਮੈਂਬਰਸ਼ਿਪ ਖਾਰਜ ਕਰਨ, ਇੱਕ ਇਹਦੇ ਤੇ ਐਨ ਐਸ ਏ ਲਗਾਉਣ ਤੇ ਇਹ ਪਤਾ ਕਰਨ ਵੀ ਕਿਹੜੀਆਂ ਏਜੰਸੀਆਂ ਜਿਹੜੀਆਂ ਇਹਦੇ ਮਗਰ ਇਹੋ ਜਿਹੇ ਕੰਮ ਕਰਵਾ ਰਹੀਆਂ। ਕਿ ਇੱਥੇ EMERGENCY ਤੁਹਾਨੂੰ ਕੋਈ ਪੰਜਾਬ 'ਚ EMERGENCY ਨਜ਼ਰ ਆ ਰਹੀ? ਕਿਤੇ ਕੋਈ ਐਸਾ ਮਾਹੌਲ ਨਹੀਂ ਆ। ਅੱਜ ਜਾਣ ਬੁੱਝ ਕੇ ਇਹ ਫਿਲਮ ਬਣਾਈ ਗਈ ਆ ਸਿੱਖਾਂ ਨੂੰ ਟਾਰਗੇਟ ਕਰਨ ਦੇ ਲਈ, ਜਦੋਂ ਇਹਦਾ ਸਿੱਖਾਂ ਨਾਲ ਕੋਈ ਲੈਣਾ ਦੇਣਾ ਹੀ ਨਹੀਂ, ਜਦੋਂ ਇਹਦਾ ਉਹਨਾਂ ਦੀ ਕਾਂਗਰਸ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ, ਨਾ ਤੇ ਸਿੱਖਾਂ ਨੂੰ ਪਸੰਦ ਕਰਦੀ ਨਾ ਕਾਂਗਰਸ ਨੂੰ ਪਸੰਦ ਕਰਦੀ, ਤੇ ਫਿਰ ਇਹਨੂੰ ਕੀ ਲੋੜ?
ਨਹੀਂ, ਇਹ ਗੱਲ ਇਹ ਗੱਲ ਠੀਕ ਹੈ ਬਿਲਕੁਲ, ਪਰ ਜਿਹੜੀ ਇਹ ਜਿਹੜੀ ਪਹਿਲਾਂ ਆਪਾਂ ਫਿਲਮ ਦੀ ਗੱਲ ਕਰ ਲਈਏ ਕਿ ਜਿਹੜੀ ਸਭ ਤੋਂ ਵੱਡੀ ਸੰਸਥਾ ਹੈ ਸਿੱਖਾਂ ਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਸਨੇ ਇੱਕ ਲੀਗਲ ਨੋਟਿਸ ਭੇਜਿਆ ਹੈ। ਕਿੰਨੀ ਕੁ ਅਹਿਮੀਅਤ ਸਮਝਦੇ ਹੋ? ਤੁਹਾਨੂੰ ਲੱਗਦਾ ਕਿ ਫਿਲਮ ਤੇ ਕੋਈ ਫਰਕ ਪਏਗਾ ਕਿ ਜਾਂ ਕੋਈ ਹੋਰ ਤਰੀਕਾਕਾਰ ਹੋਣਾ ਚਾਹੀਦਾ ਸੀ?
ਬਿਲਕੁਲ ਜੀ, ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਜਿਹੜੇ ਰਿਟ ਪਾਤੀ, ਹਾਈ ਕੋਰਟ ਤੱਕ ਉਹ ਪਹੁੰਚ ਗਿਆ ਵਾ, ਔਰ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਇਹ ਫਿਲਮ ਲੱਗੇਗੀ। ਪੰਜਾਬ ਦੇ ਵਿੱਚ ਲੱਗਣੀ ਵੀ ਨਹੀਂ ਚਾਹੀਦੀ। ਤੇ ਅੱਜ ਪੰਜਾਬ ਦੇ ਲੋਕਾਂ ਨੂੰ ਏਕਾ ਕਰਨ ਦੀ ਜ਼ਰੂਰਤ ਆ। ਜੇ ਕਿਤੇ ਇਹ ਜ਼ਬਰਦਸਤੀ ਫਿਲਮ ਲਾ ਦਿੰਦੇ ਆ ਤੇ ਫਿਰ ਇਹਦਾ boycott ਕਰਨਾ ਚਾਹੀਦਾ, ਸਾਨੂੰ ਦੇਖਣ ਹੀ ਨਹੀਂ ਜਾਣਾ ਚਾਹੀਦਾ। ਔਰ ਦੂਜਾ, ਇੱਥੋਂ ਦੇ ਜਿੰਨੇ ਪੰਜਾਬ ਦੇ ਸਿਨੇਮਾ ਘਰ ਆ, ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਲਾਈਆਂ ਔਰ ਬਹੁਤ ਸਾਰਾ ਉਹਨਾਂ ਨੂੰ ਰੈਵਨਿਊ ਗਿਆ, ਲੋਕ ਜਾਂਦੇ ਆ ਉੱਥੇ, ਪੈਸੇ ਖਰਚਦੇ ਆ, ਤੇ ਉਹ ਵੀ ਜੇ ਇੱਕ ਫਿਲਮ ਨਾ ਲਾਉਣਗੇ ਤੇ ਉਹਨਾਂ ਦਾ ਕੀ ਜਾਊਗਾ? ਉਹਨਾਂ ਨੂੰ ਵੀ ਅੱਜ ਪੰਜਾਬ ਨਾਲ ਖਲੋਣਾ ਚਾਹੀਦਾ, ਪੰਜਾਬ ਦੇ ਲੋਕਾਂ ਨੂੰ ਅੱਜ ਏਕਾ ਵਿਖਾਉਣਾ ਚਾਹੀਦਾ ਔਰ ਦੱਸਣਾ ਚਾਹੀਦਾ ਕਿ ਪੰਜਾਬ ਜਿਹੜਾ ਅਮਨ ਸ਼ਾਂਤੀ ਵਾਲਾ ਸੂਬਾ ਵਾ, ਜੋ ਇਹ ਚੀਜ਼ ਬਣਾਉਣ ਦੀ ਔਰ ਜੋ ਵਿਖਾਉਣ ਦੀ ਕੋਸ਼ਿਸ਼ ਕਰ ਰਹੇ, ਐਸਾ ਇੱਥੇ ਕੁਝ ਨਹੀਂ ਹੈਗਾ।
ਤੁਸੀਂ ਪਹਿਲਾਂ ਗੱਲ ਕੀਤੀ ਕਿ ਖਾਸ ਖਾਸ ਤੌਰ ਤੇ ਕੰਗਨਾ ਰਣੌਤ ਵੱਲੋਂ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਹਿੰਦੂ ਵੀਰ ਵੀ ਇੱਥੇ ਖੜੇ ਨੇ, ਉਹਨਾਂ ਨਾਲ ਵੀ ਤੁਹਾਨੂੰ ਲੱਗਦਾ ਕਿ ਕੰਗਨਾ ਰਣੌਤ ਵੱਲੋਂ ਸਿਰਫ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਜਾਂ ਪੰਜਾਬੀ ਸਾਰੇ ਹੀ ਇਸ ਗੱਲ ਨੂੰ ਜਿਹੜਾ ਵਾ ਬੁਰਾ ਮੰਨਦੇ ਨੇ?
ਦੇਖੋ, ਉਹ ਪਤਾ ਕੀ, ਇੱਕ ਤੇ ਉਹਦੀ ਜਿਹੜੀ ਸਪੀਚ ਆ, ਉਹ ਦੇਖੋ ਪੰਜਾਬ ਵਿਰੋਧੀ ਵੀ ਆ, ਪਲੱਸ ਸਿੱਖਾਂ ਦੇ ਪ੍ਰਤੀ ਵੀ ਵਿਰੋਧੀ ਆ। ਉਹ ਜਾਣ ਕੇ ਦੋ ਧੜਿਆਂ ਨੂੰ ਆਪਸ 'ਚ ਲੜਾਉਣ ਦਾ ਕੰਮ ਕਰਦੀ ਆ। ਹੁਣ ਇਹਨਾਂ ਦੇ ਬੀਜੇਪੀ ਨੇ, ਪਾਰਟੀ ਨੇ, ਉਹਨਾਂ ਨੇ ਵੀ ਦੇਖੋ ਸਾਰਿਆਂ ਨੂੰ ਨਜ਼ਰ ਆਉਂਦਾ, ਉੱਥੇ ਬੀਜੇਪੀ ਵਾਲਿਆਂ ਨੂੰ ਵੀ ਨਜ਼ਰ ਆ ਰਿਹਾ। ਬੀਜੇਪੀ ਨੇ ਵੀ ਕਹਿ ਦਿੱਤਾ ਇਹਨਾਂ ਦੀ ਸਪੀਚ ਨਾਲ ਸਾਡਾ ਕੋਈ ਲੈਣਾ ਦੇਣਾ। ਜੇ ਤੁਹਾਡਾ ਕੋਈ ਲੈਣਾ ਦੇਣਾ ਹੈਗੀ ਤੇ ਤੁਹਾਡੀ ਪਾਰਟੀ ਦੀ ਸੰਸਦ ਹੈ ਨਾ, ਤੁਸੀਂ ਕਿਉਂ ਨਹੀਂ ਉਹਨੂੰ ਪਾਰਟੀ ਆਪਣੀ ਤੋਂ ਬਾਹਰ ਕੱਢਦੇ? ਤੁਸੀਂ ਆਪਣੀ ਪਾਰਟੀ ਤੋਂ ਬਾਹਰ ਕੱਢ ਦਿਓ ਫਿਰ ਉਹਨੂੰ। ਇਹ ਤਾਂ ਇੱਕ ਹੋ ਗਿਆ ਕਿ ਅਮਲੀ ਜਾਮਾ ਅਪਣਾ ਦਿੱਤਾ ਕਿ ਜੀ ਇਹਦਾ ਸਪੀਚ ਨਾਲ ਸਾਡਾ ਕੋਈ, ਇੱਕ ਤਾਂ ਉਹ ਜੋ ਮਰਜ਼ੀ ਆਏ ਦਿਨ ਸਿੱਖਾਂ ਖਿਲਾਫ, ਪੰਜਾਬ ਖਿਲਾਫ ਬੋਲੀ ਜਾ। ਇਹਨੇ EMERGENCY ਫਿਲਮ ਬਣਾਈ, ਉਹ 'ਚ ਸਿੱਖਾਂ ਨੂੰ ਇੱਕਦਮ ਗਲਤ ਦਿਖਾ ਰਹੀ ਆ। ਇਹਨਾਂ ਨੂੰ ਚਾਹੀਦਾ EMERGENCY ਤੇ ਬਣਾਉਣੀ ਸੀ ਤੁਸੀਂ ਇੱਕ ਗਰੀਬੀ ਤੇ ਬਣਾਉਂਦੇ, ਬੇਰੁਜ਼ਗਾਰੀ ਤੇ ਬਣਾਉਂਦੇ, ਹੈਂ ਵਧੀ ਮਹਿੰਗਾਈ ਤੇ ਬਣਾਉਂਦੇ EMERGENCY. ਪੰਜਾਬ ਜਿਹੜਾ ਨਸ਼ੇ ਵੱਧ ਰਹੇ ਦੇਸ਼ ਵਿੱਚ, ਉਹ ਤੇ ਬਣਾਓ, ਇਹ ਵੀ ਤੇ ਇੱਕ EMERGENCY ਆ।
ਲੇਕਿਨ ਇਹ ਉਹਨਾਂ ਤੇ ਬਣਾਉਣ ਤੇ ਬਜਾਏ ਇਹ ਦੂਜੇ ਧਰਮ ਵੱਲ ਤੁਰੀ ਆ ਕਿ ਸਿੱਖਾਂ ਆਏ ਦਿਨ ਇਹ ਸਿੱਖਾਂ ਨੂੰ ਹੀ ਟਾਰਗੇਟ ਕਰਦੀ। ਇਹਦਾ ਹੋਰ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਦੋਵਾਂ ਧੜਿਆਂ ਨੂੰ ਲੜਾ ਕੇ ਆਪਸ ਦੇ ਵਿੱਚ ਰਾਜਨੀਤਿਕ ਰੋਟੀਆਂ ਸੇਕਣਾ ਚਾਹੁੰਦੀ, ਹੋਰ ਇਹਦੇ ਨਾਲ ਕੋਈ ਇਹਦਾ ਲੈਣਾ ਦੇਣਾ ਨਹੀਂ ਹੈ।
ਤੁਹਾਨੂੰ ਲੱਗਦਾ ਕਿ ਪੰਜਾਬ ਦੇ ਜੇ ਵਿੱਚ ਜੇ ਫਿਲਮ ਰਿਲੀਜ਼ ਹੁੰਦੀ ਹੈ ਤੇ ਪੰਜਾਬ ਦਾ ਮਾਹੌਲ ਤੇ ਅਸਰ ਪੈ ਸਕਦਾ?
ਡੈਫੀਨਿਟਲੀ ਅਸਰ ਪੈ ਸਕਦਾ ਜੀ। ਇਸ ਫਿਲਮ ਤੇ ਬੈਨ ਹੋਣਾ ਚਾਹੀਦਾ ਜੀ। ਕੰਗਨਾ ਰਣੌਤ ਨੇ ਜੋ ਮੈਂਬਰ ਪਾਰਲੀਮੈਂਟ ਹੈ, ਆਪਣੇ ਮੰਡੀ ਬਾਰੇ ਸੋਚਣਾ ਚਾਹੀਦਾ, ਹਿਮਾਚਲ ਤੇ ਸੋਚਣਾ ਚਾਹੀਦਾ, ਨਾ ਕਿ ਪੰਜਾਬ ਦੇ ਬਾਰੇ ਸੋਚ। ਕਹਿ ਰਹੀ ਹੈ ਕਿ ਤੇਰਾਂ ਮਹੀਨਿਆਂ 'ਚ ਪ੍ਰੋਟੈਸਟ ਕੀਤਾ ਜੀ ਉੱਥੇ ਕਿਸਾਨਾਂ ਨੇ, ਤੇ ਉਹ ਇਹ ਕਹਿ ਰਹੀ ਹੈ ਕਿ ਉਹਨਾਂ ਨੇ ਬਲਾਤਕਾਰ ਵੀ ਕੀਤੇ ਨੇ। ਕਿੱਡੀ ਸ਼ੇਮ ਵਾਲੀ ਗੱਲ ਹੈ ਜੀ, ਮੈਂਬਰ ਪਾਰਲੀਮੈਂਟ ਦੀ ਬੋਲਣਾ ਗਲਤ ਗੱਲ ਹੈ, ਇਹ ਇਹ ਨਹੀਂ ਹੋਣਾ ਚਾਹੀਦਾ। ਫਿਰ ਇਹ ਕਹਿੰਦੀ ਰਹੀ ਹੈ ਕਿ ਸਾਡਾ ਦੇਸ਼ ਜਿਹੜਾ ਆਜ਼ਾਦ ਹੋਇਆ ਦੋ ਹਜ਼ਾਰ ਚੌਦਾਂ ਤੋਂ ਬਾਅਦ ਹੋਇਆ। ਦੱਸੋ, ਉਦੋਂ ਅਟਲ ਬਿਹਾਰੀ ਵਾਜਪੇਈ ਜੀ ਉਹ ਕੀ ਬਣੇ? ਪ੍ਰਧਾਨ ਮੰਤਰੀ ਬਣੇ ਨਾ। ਅਬਦੁਲ ਕਲਾਮ ਜੀ ਬਣੇ ਨਾ ਪ੍ਰਧਾਨ ਮੰਤਰੀ, ਮਤਲਬ ਕਿ ਸਾਇੰਟਿਸਟ ਹੀ ਐਡੇ ਤਗੜੇ, ਉਹ ਕਿੱਥੋਂ ਆਪਣਾ ਭੀਖ ਮੰਗਦੇ ਰਹੇ ਨੇ? ਮਤਲਬ ਕਿ ਐਡੀ ਕਿ ਕੱਲ੍ਹ ਪਰਸੋਂ ਦੀ ਇੱਕ ਮੈਂ ਇਹਨਾਂ ਦੀ ਦੇਖ ਰਿਹਾ ਸੀ, ਕਿੱਥੇ ਬੋਲ ਰਹੇ ਨੇ ਕਿ ਅਸੀਂ ਇੰਜੋਏ ਕਰਾਂਗੇ ਤੇ ਨਾਲ ਸ਼ਰਾਬ ਪੀਵਾਂਗੇ। ਇਹੋ ਜਿਹੇ ਬੇਤੁਕੇ ਬਿਆਨ ਮਤਲਬ ਕਿ ਕੰਗਨਾ ਰਣੌਤ ਦੇ ਰਹੀ ਹੈ, ਇਹ ਬਹੁਤ ਖਤਰਨਾਕ ਹੈ। ਇਹ ਫਿਲਮ ਬੈਨ ਹੋਣੀ ਚਾਹੀਦੀ। ਕੰਗਨਾ ਰਣੌਤ ਮੈਂਬਰ ਪਾਰਲੀਮੈਂਟ, ਬੀਜੇਪੀ ਨੂੰ ਚਾਹੀਦਾ ਕਿ ਅਸਤੀਫਾ ਇਹਦਾ ਲੈਣਾ ਚਾਹੀਦਾ, ਤਦ ਹੀ ਬਣੇਗਾ। ਹੁਣ ਇਲੈਕਸ਼ਨ ਹਰਿਆਣੇ ਤੇ ਆ ਗਏ, ਬੜਾ ਵੱਡਾ ਮੁੱਦਾ ਬਣ ਜਾਣਾ ਭਾਜੀ। ਸਾਰਿਆਂ ਦੇ ਨਾਲ ਹੀ ਹਿੰਦੂ, ਸਿੱਖ, ਈਸਾਈ ਅਸੀਂ ਸਾਰੇ ਹੀ ਇਕੱਠੇ ਹੈਗੇ ਆ, ਮਤਲਬ ਕਿ ਨਾ ਕਿ ਗੈਰ ਹੈਗੇ ਆ। ਇਸ ਇਹ ਬੇਤੁਕੇ ਬਿਆਨ ਦੇ ਰਹੀ ਹੈ, ਅੱਤ ਕਦੀ ਕਿਸਾਨਾਂ ਨੂੰ ਅੱਤਵਾਦੀ ਕਹਿ ਰਹੀ ਹੈ, ਠੀਕ ਹੈ ਜੀ, ਕਦੀ ਕਹਿੰਦੀ ਕਿਸਾਨਾਂ ਨੇ ਤੇਰਾਂ ਮਹੀਨੇ ਉੱਥੇ ਬਲਾਤਕਾਰੀ ਹੁੰਦੇ ਰਹੇ ਨੇ। ਇਹ ਕੀ ਸਟੂਪਿਡ ਜੀ ਹੈ ਮੈਂਬਰ ਪਾਰਲੀ, ਇਹ ਪੜ੍ਹੀ ਲਿਖੀ ਨਹੀਂ। ਫਿਰ ਇਹਦੀ ਮੈਂ ਬੋਲਣਾ ਨਹੀਂ ਚਾਹੁੰਦਾ, ਇਹਦੀ ਘਰੋਂ ਵੀ ਕਾਫੀ ਦੇਰ ਤੋਂ ਬਾਹਰ ਰਹੀ ਹੈ, ਆਪਣੇ ਘਰ ਤੋਂ ਜਿੱਥੇ ਰਹਿੰਦੀ ਹੈ ਉਸ ਤੋਂ ਘਰੋਂ ਵੀ ਆਪਣੇ ਆਪ ਹੀ ਚਲੇਗੀ ਸੀ, ਬੰਬੇ ਚਲੇਗੀ।
ਤੁਹਾਨੂੰ ਲੱਗਦਾ ਕਿ ਤੁਹਾਨੂੰ, ਮੇਰਾ ਸਾਂਝਾ ਸਵਾਲ ਹੈ, ਤੁਹਾਨੂੰ ਲੱਗਦਾ ਕਿ ਅਜਿਹੇ ਬਿਆਨਾਤ ਜਿਹੜੇ ਦਿੱਤੇ ਜਾ ਰਹੇ ਨੇ ਆਪਣੇ ਆਕਾਵਾਂ ਨੂੰ ਖੁਸ਼ ਕਰਨ ਵਾਸਤੇ?
ਹਾਂਜੀ ਜੀ ਜੀ ਇਹ ਜੀ ਆਪਣੀ ਪਾਰਟੀ ਦੇ ਬਾਰੇ ਖੁਸ਼ ਕਰਨਾ ਚਾਹੁੰਦੀ ਹੈ। ਦੇਖੋ ਜੀ, ਜੋ ਉਹਦੇ ਬਿਆਨ ਆ ਰਹੇ ਨੇ ਇਹ ਬਹੁਤ ਹੀ ਬੇਤੁਕੇ ਨੇ। ਹਰ ਵਾਰੀ ਸਿੱਖਾਂ ਨੂੰ ਉਹਨਾਂ ਨੇ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਦ ਕਿ ਸਾਰੇ ਇੰਡੀਆ ਨੂੰ ਪਤਾ ਹੈ ਕਿ ਸਿੱਖ ਕੌਮ ਇੱਕ ਇਹੋ ਜਿਹੀ ਕੌਮ ਹੈ ਕਿ ਬਾਰਡਰਾਂ ਦੇ ਉੱਤੇ ਇੱਕ ਸੀਨੇ 'ਤੇ ਬੰਬ ਰੱਖ ਕੇ ਉਹ ਅੱਗੇ ਖਲੋ ਜਾਂਦੇ ਨੇ। ਠੀਕ ਹੈ ਜੀ, ਕੁਰਬਾਨੀਆਂ ਦਿੰਦੇ। ਸਰਦਾਰ ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਜੀ, ਇਹਨਾਂ ਨੇ ਕੁਰਬਾਨੀਆਂ ਦਿੱਤੀਆਂ। ਦੋ ਹਜ਼ਾਰ ਤੇਰਾਂ ਦੇ ਵਿੱਚ ਤੋਂ ਬਾਅਦ ਸਾਡਾ ਦੇਸ਼ ਆਜ਼ਾਦ ਹੋਇਆ। ਕਰਤਾਰ ਸਿੰਘ ਸਰਾਭਾ ਜੀ ਕੌਣ ਸੀ? ਭਗਤ ਸਿੰਘ ਜੀ ਕੌਣ ਸੀ? ਜਿਨ੍ਹਾਂ ਨੇ ਖਰਾਬੀ ਕੁਰਬਾਨੀਆਂ ਦਿੱਤੀਆਂ। ਇਸ ਕਰਕੇ ਦਿੱਤੀਆਂ ਕਿ ਵੀ ਬੀਜੇਪੀ ਸਰਕਾਰ ਆਵੇ ਤਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਮੁੱਖ ਪ੍ਰਧਾਨ ਮੰਤਰੀ ਬਣੇ ਤੇ ਉਦੋਂ ਸਾਡਾ ਦੇਸ਼ ਆਜ਼ਾਦ ਹੋਇਆ। ਇਹ ਬੇਤੁਕਾ ਸਵਾਲ ਹੈ।
ਤੁਸੀਂ ਇਹ ਦੇਖੋ ਜੀ ਕਿ ਜੇ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਕੰਗਨਾ ਰਣੌਤ ਵੱਲੋਂ, ਤਾਂ ਹਿੰਦੂ ਵੀਰਾਂ ਦੇ ਵਿੱਚ ਵੀ ਜਿਹੜਾ ਗੁੱਸਾ ਹੈ ਉਹਨਾਂ ਦੇ ਵਿੱਚ ਪਾਇਆ ਜਾ ਰਿਹਾ। ਕੀ ਕਹਿਣਾ ਚਾਹੋਗੇ?
ਮੈਂ ਇਹ ਗੱਲ ਦੇ ਬੜੇ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹਾਂ ਕਿ ਇਹ ਬੜੀ ਬੇਤੁਕੀ ਗੱਲ ਹੈ ਕਿ ਜਿਹੜੀ ਇਹ ਸਿੱਖਾਂ ਨੂੰ ਟਾਰਗੇਟ ਕੀਤੀ ਜਾ ਰਹੀ ਹੈ, ਕਿਉਂਕਿ ਇਹ ਸਾਰੀਆਂ ਜਿਹੜੀ ਕਮਿਊਨਿਟੀ ਨੇ ਇਹ ਲੜਾਈ ਝਗੜਾ ਕਰਾਉਣਾ ਚਾਹ ਰਹੀ ਹੈ, ਕਦੀ ਸਿੱਖਾਂ ਬਾਰੇ ਬਿਆਨ, ਕਦੀ ਕਿਸੇ ਪਾਰਟੀ ਬਾਰੇ ਬਿਆਨ। ਬਟ ਇਹ ਸਾਨੂੰ ਚਾਹੀਦਾ ਕਿ ਇਹਦੀ ਫਿਲਮ ਦਾ boycott ਕਰਨਾ ਚਾਹੀਦਾ ਅਤੇ ਇਹਦੀ ਫਿਲਮ ਪੰਜਾਬ ਦੇ ਵਿੱਚ ਨਹੀਂ ਲੱਗਣੀ ਚਾਹੀਦੀ। ਜਿਵੇਂ ਕਿ ਹੁਣ ਤੁਸੀਂ ਹਿਮਾਚਲ 'ਚ ਹੀ ਗੱਲ ਕਰ ਲਿਓ, ਹਿਮਾਚਲ 'ਚ ਵੀ ਇਹਦੀ ਫਿਲਮ ਦਾ boycott ਕਰ ਰਹੇ ਨੇ।
ਹੂੰ ਜਿਸ ਢੰਗ ਨਾਲ ਬੀਜੇਪੀ ਵੱਲੋਂ ਤੁਰੰਤ ਬਿਆਨ ਦਿੱਤਾ ਗਿਆ, ਜਿਹੜਾ ਇਹਦਾ ਬਿਆਨ ਆਇਆ ਸੀ ਕਿਸਾਨਾਂ ਬਾਰੇ, ਖਾਸ ਤੌਰ ਤੇ ਉਹਨਾਂ ਨੂੰ ਬਲਾਤਕਾਰੀ ਦੱਸਿਆ, ਹਤਿਆਰੇ ਦੱਸਿਆ, ਬੜੇ ਮਤਲਬ ਹੇਠਲੇ ਪੱਧਰ ਦੇ ਬਿਆਨ ਬਿਆਨਾਂ ਦਿੱਤੇ, ਬੀਜੇਪੀ ਨੇ ਪੱਲਾ ਝਾੜ ਲਿਆ। ਬੀਜੇਪੀ ਨੇ ਵੀ ਇੱਕ ਤਰ੍ਹਾਂ ਦੀ ਕੰਗਨਾ ਰਣੌਤ ਦੀ ਲੱਸੀ ਕਰ ਦਿੱਤੀ, ਤੇ ਤੁਹਾਨੂੰ ਲੱਗਦਾ ਇਹ ਸਫੀਸ਼ੀਐਂਟ ਹੈ?
ਦੇਖੋ, ਇਹ ਤੇ ਸਿਰਫ ਇੱਕ ਫਾਰਮੈਲਿਟੀ ਜੀ ਕਰ ਰਹੇ ਆ। ਜੇਪੀ ਨੱਡਾ ਜੀ ਦਾ ਵੀ ਬਿਆਨ ਆਇਆ, ਪਰ ਇਹਦੇ ਤੇ ਕਾਰਵਾਈ ਕਰਨ। ਅੱਜ ਜਿਹੜੇ ਪੰਜਾਬ ਦੇ ਪ੍ਰੈਜ਼ੀਡੈਂਟ ਨੇ ਬੀਜੇਪੀ ਦੇ ਸੁਨੀਲ ਜਾਖੜ ਜੀ, ਉਹ ਕਿਉਂ ਨਹੀਂ ਬੋਲਦੇ? ਬਹੁਤ ਸਾਰੇ ਬੁਲਾਰੇ ਨੇ ਹੋਰ, ਉਹ ਕਿਉਂ ਨਹੀਂ ਬੋਲਦੇ? ਉਹ ਇਮੀਡੀਏਟਲੀ ਦੂਜੀ ਕਿਤੇ ਨਿੱਕੀ ਜਿਹੀ ਗੱਲ ਹੁੰਦੀ ਤੇ ਉਸੇ ਵੇਲੇ ਬਿਆਨ ਦੇ ਦਿੰਦੇ ਪੈਂਦੇ। ਇੱਥੇ ਹੀ ਕੋਈ ਹੋਰ ਕਿਸੇ ਦੀ ਗੱਲ ਕਮਿਊਨਿਟੀ ਦੀ ਹੋਈ ਹੁੰਦੀ, ਮਿੰਟ 'ਚ ਇਹਨਾਂ ਸਵਾਲ ਜਵਾਬ ਕਰਨੇ, ਪ੍ਰੈਸ ਕਾਨਫਰੰਸ ਹੋਣੀ। ਅੱਜ ਉਹ ਚੁੱਪ ਹੀ ਕਰਕੇ ਪਤਾ ਨਹੀਂ ਕਿਹੜੀ ਗੁਫਾ 'ਚ ਜਾ ਕੇ ਭਗਤੀ ਕਰਨ ਲੱਗ ਪਏ। ਹੁਣ ਉਹਨਾਂ ਨੂੰ ਬੋਲਣਾ ਚਾਹੀਦਾ। ਤੇ ਪੰਜਾਬ ਦੇ ਵਿੱਚੋਂ ਜੇ ਇਹ ਤੇਰਾਂ ਦੇ ਤੇਰਾਂ ਹਾਰ ਕੇ ਗਏ ਆ ਨਾ, ਉਹ ਕਿਤੇ ਨਾ ਕਿਤੇ ਇਹੋ ਜਿਹੇ ਬਿਆਨਾਂ ਕਰਕੇ ਹਾਰ ਕੇ ਗਏ ਨੇ। ਜੇਕਰ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਇੱਕ ਦੋ ਜਣਿਆਂ ਨੇ ਜਿੱਤ ਕੇ ਕਿਤੇ ਵਿਧਾਨ ਸਭਾ ਦਾ ਸਫ਼ਰ ਤੈਅ ਕਰਨਾ ਤੇ ਅੱਜ ਪੰਜਾਬ ਦੇ ਨਾਲ ਖਲੋਣ, ਕਿਉਂਕਿ ਪੰਜਾਬ ਦੀ ਗੱਲ ਹੀ ਨਹੀਂ ਕਰਦੇ। ਪੱਗ ਬੰਨ੍ਹ ਕੇ ਤੇ ਆਪਾਂ ਚੱਲ ਜਾਂਦੇ ਉੱਥੇ ਵਿਧਾਨ ਸਭਾ ਪਾਰਲੀਮੈਂਟ 'ਚ, ਪਰ ਪੰਜਾਬ ਦੇ ਨਾਲ ਕਿਤੇ ਨਾ ਕਿਤੇ ਤੇ ਖਲੋਈਏ। ਇਹ ਤੇ ਬੀਬੀ ਨੂੰ ਲੋੜ ਆ ਇਲਾਜ ਦੀ, ਇਹ ਮਾਨਸਿਕ ਰੋਗੀ ਹੋ ਗਈ ਆ, ਕਿਉਂਕਿ ਉਹਨੂੰ ਪਤਾ ਨਹੀਂ, ਉਹ ਡਿਪਰੈਸ਼ਨ 'ਚ ਚਲ ਗਈ, ਉਹਨੂੰ ਪਤਾ ਹੀ ਨਹੀਂ ਕਿੱਥੇ ਕੀ ਬੋਲਣਾ ਕਿੱਦਾਂ। ਅੱਜ ਲੋੜ ਸੀ ਹਿਮਾਚਲ ਦੇ ਲੋਕਾਂ ਨਾਲ ਖਲੋਣ ਦੀ। ਹਿਮਾਚਲ 'ਚ ਮੈਂ ਵਿਆਹਿਆ, ਉੱਥੋਂ ਦੇ ਲੋਕ ਜਿਹੜੇ ਉਹ ਪਛਤਾਉਣ ਡਏ ਆ, ਕਹਿੰਦੇ ਅਸੀਂ ਇਹਨੂੰ ਜਿਹੜੇ ਹੱਥ ਨਾਲ ਵੋਟ ਪਾਈ ਸੀ ਨਾ, ਤੇ ਸਾਡਾ ਤੇ ਕਹਿੰਦੇ ਜੀ ਕਰਦਾ ਅੰਗੂਠਾ ਹੀ ਵੱਢ ਦਈਏ ਉਹ ਵੀ ਜਿਹੜੇ ਹੱਥ ਨਾਲ ਬਟਨ ਦੱਬਿਆ ਸੀ। ਐਸੇ ਹਾਲਾਤ ਨੇ ਬਣਾਤੇ। ਇੰਨਾ ਪਿਆਰ ਆ ਸਾਡਾ ਸਾਰਿਆਂ ਦਾ ਆਪਸ ਦੇ ਵਿੱਚ, ਕੋਈ ਐਸੀ ਗੱਲ ਨਹੀਂ ਹੈ। ਜਦੋਂ ਬੋਲਦੀ ਇੰਨੀ ਜ਼ਹਿਰ ਉਗਲਦੀ, ਇੰਨੀ ਜ਼ਹਿਰ ਉਗਲਦੀ, ਇਹ ਨਹੀਂ ਸਮਝ ਆਉਂਦੀ ਇਹਨੂੰ ਵੀ ਅਸੀਂ ਵੀ ਇਸੇ ਦੇਸ਼ ਦਾ ਹਿੱਸਾ ਵਾਂ। ਅਸੀਂ ਉਹ ਲੋਕ ਆ, ਜੇ ਜਾ ਕੇ ਕਿਤੇ ਇੰਡੀਆ ਗੇਟ ਤੇ ਪੜ੍ਹੇ, ਉਨਾਨਵੇਂ ਪਰਸੈਂਟ ਜਿਹੜੀਆਂ ਕੁਰਬਾਨੀਆਂ ਸਿੱਖ ਕੌਮ ਦੀਆਂ ਨੇ, ਤੇ ਅੱਜ ਵੀ ਸ਼ਹਾਦਤਾਂ ਦੇਣ ਦੇ ਲਈ ਕਿਸੇ ਪਿੰਡ 'ਚ ਚਲ ਜਾਓ, ਤੁਹਾਨੂੰ ਗੇਟ ਬਣਿਆ ਮਿਲੂਗਾ ਉੱਥੇ ਹਰ ਇੱਕ ਸ਼ਹੀਦ ਦਾ, ਤੇ ਤਿਰੰਗੇ ਦੇ ਵਿੱਚ ਲਪੇਟੇ ਨੌਜਵਾਨ ਸਾਡੇ ਰੋਜ਼ ਹੀ ਆਰਮੀ ਦੇ ਤੁਰੇ ਆਉਂਦੇ ਆ। ਅਸੀਂ ਉਹ ਕੌਮ ਆ ਜਿਹੜੀ ਦੇਸ਼ ਦੇ ਲਈ ਜਦ ਸ਼ਹਾਦਤ ਦੀ ਗੱਲ ਹੁੰਦੀ ਸਭ ਤੋਂ ਪਹਿਲਾਂ ਅਗਾੜੀ ਹੁੰਦੀ ਆ, ਪਰ ਕਦੀ ਕਿਸੇ ਨੇ ਸੋਚਿਆ ਹੀ ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਸਾਰੇ ਹੀ ਧਰਮਾਂ ਦਾ ਸਤਿਕਾਰ ਆ ਤੇ ਅਸੀਂ ਸਾਰੇ ਹੀ ਆਪਸ ਦੇ ਨਾਲ ਪਿਆਰ ਦੇ ਨਾਲ ਰਹਿਣ ਵਾਲੇ ਲੋਕ ਆ। ਪਤਾ ਨਹੀਂ ਇੱਕ ਇਹੀ ਆ, ਇਹਨੂੰ ਕੀ ਹੋ ਗਿਆ, ਇਹਨੂੰ ਕਿਤੇ ਪਾਗਲਖਾਨੇ ਖੜ ਕੇ ਇਹਦਾ ਇਲਾਜ ਲੂਜ ਕਰਾਉਣ, ਕਿਉਂਕਿ ਹੁਣ ਤੇ ਐਮਪੀ ਬਣ ਕੇ ਫ੍ਰੀ ਇਲਾਜ ਹੋ ਜਾਣਾ। ਇਹਨੂੰ ਇਲਾਜ ਦੀ ਜ਼ਰੂਰਤ ਆ, ਦਿਮਾਗੀ ਸੰਤੁਲਨ ਇਹਦਾ ਜਿਹੜਾ ਵਿਗੜ ਗਿਆ ਵਾ।
ਜੇ ਬਾਈ ਚਾਂਸ, ਅਵਲ ਤੇ ਕੋਈ ਚਾਂਸ ਲੱਗਦਾ ਨਹੀਂ ਮੈਨੂੰ ਕਿ ਪੰਜਾਬ ਦੇ ਵਿੱਚ ਫਿਲਮ ਰਿਲੀਜ਼ ਹੋਏ, ਜੇ ਰਿਲੀਜ਼ ਹੁੰਦੀ ਹੈ ਤਾਂ ਨੌਜਵਾਨਾਂ ਦਾ, ਯੂਥ ਦਾ ਕੀ ਉਤੇ ਰਿਐਕਸ਼ਨ ਰਹੇਗਾ?
ਦੇਖੋ, ਪਹਿਲੀ ਗੱਲ ਤਾਂ ਪੰਜਾਬ 'ਚ ਫਿਲਮ ਰਿਲੀਜ਼ ਹੋਣ ਦੇਣੀ ਨਹੀਂ ਚਾਹੀਦੀ। ਨੌਜਵਾਨ ਇਹ ਹੈ ਕਿ ਉਹ ਫਿਲਮ ਦਾ boycott ਕਰਨ, ਕਿਉਂਕਿ ਉਹ ਫਿਲਮ ਦੇਖਣੀ ਨਹੀਂ ਚਾਹੀਦੀ ਜਿਹੜੀ ਸਾਡੇ ਇੱਕ ਹਿੰਦੂ ਤੇ ਸਿੱਖ ਦੇ ਵਿਚਕਾਰ ਵਿਤਕਰਾ ਕਰੇ। ਜਿਹੜੀ ਪੰਜਾਬ ਸਾਡਾ ਸੂਬਾ ਨਾ, ਇਹ ਬਹੁਤ ਹੀ ਸ਼ਾਂਤਮਈ ਸੂਬਾ ਆ। ਇਹਦੇ ਚਾਰੇ ਧਰਮਾਂ ਦੇ ਲੋਕ ਬੜੇ ਪਿਆਰ ਨਾਲ ਮਿਲ ਜੁਲ ਕੇ ਰਹਿੰਦੇ ਨੇ। ਇਹ ਉਹਨਾਂ ਦੇ ਭਾਈਚਾਰਕ ਸਾਂਝ ਨੂੰ ਤੋੜਨ ਵਾਸਤੇ ਇਹ ਫਿਲਮ ਬਣਾਈ ਗਈ ਆ, ਤਾਂ ਕਿ ਇਹ ਪੰਜਾਬ ਵਿੱਚ ਵੀ ਰਿਲੀਜ਼ ਹੋਵੇ ਤੇ ਇਹਨਾਂ ਦਾ ਆਪਸੀ ਭਾਈਚਾਰਾ ਟੁੱਟੇ। ਇਸ ਕਰਕੇ ਮੈਂ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਸ਼ਾਸਨ ਪ੍ਰਸ਼ਾਸਨ ਸਾਰਿਆਂ ਨੂੰ ਬੇਨਤੀ ਕਰੂੰਗਾ, ਇਹ ਫਿਲਮ ਪੰਜਾਬ ਦੇ ਵਿੱਚ ਬੈਨ ਕਰਨੀ ਚਾਹੀਦੀ ਆ ਤੇ ਇਸ ਫਿਲਮ ਨੂੰ ਨਹੀਂ ਦੇਖਣਾ ਚਾਹੀਦਾ। ਜਿਹੜੀ ਆ ਫਿਲਮ ਹੁਣ ਕਹਿ ਰਹੀ ਹੈ, ਬਣਾ ਰਹੀ ਆ, ਹਿੰਦੂ ਧਰਮ ਨੂੰ ਖੁਸ਼ ਕਰਨ ਵਾਸਤੇ। ਦੇਖੋ, ਜਿਹੜੇ ਸਿੱਖ ਕੌਮ ਹੈ ਨਾ, ਇਹ ਸ਼ਹਾਦਤਾਂ ਕਿੰਨਾਂ ਵਾਸਤੇ ਦਿੱਤੀਆਂ? ਹਿੰਦੂ ਧਰਮ ਨੂੰ ਬਚਾਉਣ ਵਾਸਤੇ। ਗੁਰੂ ਤੇਗ ਬਹਾਦਰ ਜੀ ਨੇ ਕੁਰਬਾਨੀ ਕਿੰਨਾਂ ਵਾਸਤੇ ਦਿੱਤੀ? ਹਿੰਦੂਆਂ ਵਾਸਤੇ ਦਿੱਤੀ। ਸਾਡੇ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ, ਉਹਨਾਂ ਦਾ ਪੂਰਾ ਪਰਿਵਾਰ ਹੀ ਸ਼ਹੀਦੀ ਦਿੱਤੀ, ਕਿੰਨਾਂ ਵਾਸਤੇ ਦਿੱਤੀ? ਹਿੰਦੂਆਂ ਨੂੰ ਬਚਾਉਣ ਵਾਸਤੇ ਦਿੱਤੀ। ਇਸ ਕਰਕੇ ਇਸ ਮਹਿਲਾ ਨੂੰ ਥੋੜ੍ਹਾ ਸਮਝ ਲੈਣੀ ਚਾਹੀਦੀ ਆ ਕਿ ਅੱਜ ਜੇ ਅਸੀਂ ਬਦੌਲਤ ਜਿੰਦਾ ਆ, ਹਿੰਦੂ ਧਰਮ ਜੇ ਬਚਿਆ ਤੇ ਸਿੱਖਾਂ ਦੀ ਬਦੌਲਤ ਹੀ ਬਚਿਆ ਵਾ। ਉਹਨਾਂ ਦੇ ਗੁਰੂਆਂ ਨੇ ਜਿਹੜੇ ਕੁਰਬਾਨੀ ਦਿੱਤੀ ਆ, ਸਾਨੂੰ ਉਹਨਾਂ ਨਾਲ ਰਲ ਮਿਲ ਕੇ ਚੱਲਣਾ ਚਾਹੀਦਾ ਵਾ। ਇਹ ਆਪਸੀ ਭਾਈਚਾਰਕ ਸਾਂਝ ਨਹੀਂ ਖਤਮ ਕਰਨੀ ਚਾਹੀਦੀ।
ਤੁਸੀਂ ਕਹਿੰਦੇ ਹੋ ਕਿ ਮਾਨਸਿਕ ਸੰਤੁਲਨ ਵਿਗੜਿਆ, ਪਰ ਇੰਨਾ ਵੀ ਨਹੀਂ ਵਿਗੜਿਆ ਹੋ ਸਕਦਾ, ਕਿਉਂਕਿ ਜੇ ਸੰਸਦ ਬਣ ਗਈ ਹਨਾ, ਤੇ ਹੁਣ ਉਹਨੂੰ ਪਤਾ ਹਰਿਆਣੇ 'ਚ ਇਲੈਕਸ਼ਨ ਹੈ, ਹੋਰ ਵੀ ਥਾਵਾਂ 'ਤੇ ਇਲੈਕਸ਼ਨ ਨੇ, ਤੇ ਇਸ ਦਾ ਜਿਹੜਾ ਬੈਕਫਾਇਰ ਕਰ ਸਕਦੀਆਂ ਚੀਜ਼ਾਂ, ਔਰ ਪਾਰਟੀ ਨੇ ਵੀ ਇਸੇ ਗੱਲ ਤੋਂ ਇੰਨਾ ਜ਼ਿਆਦਾ ਵੀ ਸੰਤੁਲਨ ਖਰਾਬ ਨਹੀਂ ਹੋਣਾ ਚਾਹੀਦਾ।
ਤੁਸੀਂ ਵੇਖੋ, ਜਿੱਦਣ ਦੀ ਚਪੇੜ ਵੱਜੀ ਆ ਨਾ ਇਹਦੇ ਕੰਨ ਤੇ, ਉਦਣ ਦਾ ਸੰਤੁਲਨ ਵਿਗੜ ਗਿਆ ਵਾ ਇਹਦਾ, ਕਿਉਂਕਿ ਥੋੜਾ ਜਿਹਾ ਕੰਮ ਇਹਨੇ ਚਪੇੜਾਂ ਖਾਣ ਵਾਲੇ ਕੀਤੇ, ਹਲੇ ਤੇ ਇੱਕ ਵੱਜੀ ਆ, ਹੁਣ ਇਹਨੇ ਕੰਮ ਐਸਾ ਕਰਤਾ, ਮੈਨੂੰ ਲੱਗਦਾ ਇਹਦੇ ਫੇਰ ਕਿਸੇ ਨਾ ਕਿਸੇ ਨੇ ਮਾਰ ਦੇਣੀ ਆ। ਪਰ ਐਰਕੀ ਜਦੋਂ ਵੱਜੀਆਂ ਨਾ, ਤੇ ਉਹ ਲੋਕ ਵਾਕਿਆ ਹੀ ਕਹਿਣਗੇ, ਜਿਹੜੇ ਕਹਿੰਦੇ ਸੀ ਨਾ ਗਲਤ ਕੀਤਾ ਚੁਣੇ ਹੋਏ ਨੁਮਾਇੰਦੇ ਦੇ ਨਾਲ, ਐਰਕੀ ਲੋਕ ਕਹਿਣਗੇ ਵੀ ਸਹੀ ਕੀਤਾ, ਕਿਉਂਕਿ ਜਦੋਂ ਆਪਾਂ ਕੰਮ ਹੀ ਕੁੱਟ ਖਾਣ ਵਾਲੇ ਕਰਾਂਗੇ, ਜਦੋਂ ਇੱਕ ਨੁਮਾਇੰਦਾ ਜਿੱਤ ਜਾਂਦਾ ਉਹਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ। ਜ਼ਿੰਮੇਵਾਰੀ ਦੌਰਾਨ ਸਾਨੂੰ ਕਦੀ ਵੀ ਕਿਸੇ ਦੇ ਖਿਲਾਫ ਬੋਲਣ ਲੱਗਿਆ ਸੌ ਵਾਰੀ ਸੋਚਣਾ ਚਾਹੀਦਾ, ਪਰ ਇਹ ਸੋਚਦੀ ਨਹੀਂ, ਜਦੋਂ ਬੋਲਦੀ ਜ਼ਹਿਰ ਉਗਲਦੀ ਆ ਔਰ ਇੰਨੇ ਵਿਵਾਦਤ ਬਿਆਨ ਦਿੰਦੀ ਆ, ਫਿਰ ਇਹ ਬੋਲਣ ਲੱਗਿਆ ਦੇਖਦੀ ਵੀ ਨਹੀਂ ਆ ਵੀ ਕਿਸੇ ਦੀ ਭਾਵਨਾਵਾਂ ਨੂੰ ਠੇਸ ਪਹੁੰਚੇਗੀ ਜਾਂ ਕਿਸ ਤਰ੍ਹਾਂ ਗੱਲ ਕਰਨੀ, ਕਿਸ ਤਰ੍ਹਾਂ ਨਹੀਂ। ਕਦੀ ਉੱਥੋਂ ਦੇ ਲੋਕਾਂ ਦੀ ਗੱਲ ਕਰੇ, ਉੱਥੇ ਕਿੰਨੀਆਂ ਮੌਤਾਂ ਹੋ ਗਈਆਂ, ਕਿੱਦੇ ਰੁੜ ਰੁੜ ਕੇ ਵਿਚਾਰੇ ਲੋਕ ਜਾਂਦੇ, ਕਿੰਨੇ ਘਰ ਤਬਾਹ ਹੋ ਗਏ ਆ, ਉਹਨਾਂ ਦੀ ਗੱਲ ਕਰਨ ਦੀ ਬਜਾਏ ਅੱਜ ਉਹਨਾਂ ਕਮਿਊਨਿਟੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ। ਉਹ ਹਿਮਾਚਲ ਵਾਲੇ ਲੋਕ ਕਹਿੰਦੇ ਸਾਨੂੰ ਤੇ ਆਸ ਹੀ ਨਹੀਂ ਇਹਦੇ ਤੋਂ।
ਨਹੀਂ, ਤੁਹਾਨੂੰ ਲੱਗਦਾ ਕਿ ਸਿਰਫ ਇਹ ਚੀਜ਼ ਨੂੰ ਲੈ ਕੇ ਆ ਦੋ ਇਸ਼ੂ ਜਿਹੜੇ ਵੱਡੇ ਇਸ਼ੂ ਨੇ, ਇੱਕ ਤੇ ਫਿਲਮ ਵਾਲਾ ਤੇ ਦੂਜਾ ਜਿਹੜਾ ਉਹਨੇ ਬਿਆਨ ਦਿੱਤੇ ਕਿਸਾਨਾਂ ਬਾਰੇ, ਕਿ ਇਸ ਦੇ ਬਾਰੇ ਜਿਹੜਾ ਉਬਾਲ ਆ ਉਹ ਸਿਰਫ ਪੰਜਾਬ 'ਚ ਹੀ ਹੈ ਜਾਂ ਹੋਰਨਾਂ ਥਾਵਾਂ ਤੇ ਵੀ ਹੈ?
ਹਰ ਜਗ੍ਹਾ ਹੈਗਾ ਜੀ, ਪੂਰੇ ਵਰਲਡ ਦੇ ਵਿੱਚ ਆ। ਪਰ ਜੇਕਰ ਇਹ ਫਿਲਮ ਕਿਤੇ ਪੰਜਾਬ 'ਚ ਲੱਗ ਗਈ ਤੇ ਥੀਏਟਰਾਂ ਦੇ ਵਿੱਚ ਨੁਕਸਾਨ ਹੋ ਜਾਊਗਾ, ਬਹੁਤ ਜ਼ਿਆਦਾ ਨੁਕਸਾਨ ਹੋ, ਲੋਕਾਂ 'ਚ ਬਹੁਤ ਜ਼ਿਆਦਾ ਗੁੱਸਾ ਵਾ। ਦੇਖੋ, ਤੁਸੀਂ ਇੱਕ ਬਹਿਰੂਪੀਏ ਵਿਖਾਓਗੇ ਸਿੱਖ ਉੱਥੇ ਤੇ ਜਾਣ ਬੁੱਝ ਕੇ ਤੁਸੀਂ ਉਹਨਾਂ ਨੂੰ ਟਾਰਗੇਟ ਕਰੋਗੇ, ਗੁੱਸਾ ਬਹੁਤ ਆ ਲੋਕਾਂ 'ਚ। ਇਹ ਚੀਜ਼ ਨਹੀਂ ਲੱਗਣੀ ਚਾਹੀਦੀ ਜਿਹਦੇ ਨਾਲ ਕੋਈ ਨੁਕਸਾਨ ਹੋਵੇ, ਇਹੋ ਜਿਹੇ ਹਾਲਾਤ ਨਹੀਂ ਬਣਾਉਣੇ ਚਾਹੀਦੇ।
ਤੇ ਜ਼ਾਹਿਰ ਤੌਰ ਤੇ ਤੁਸੀਂ ਦੇਖ ਸਕਦੇ ਹੋ, ਜੇ ਆਪਾਂ ਦੋ ਵੱਡੇ ਇਸ਼ੂਜ਼ ਦੀ ਗੱਲ ਕਰੀਏ ਜਿਹੜੇ ਕਿ ਕੰਗਨਾ ਰਣੌਤ ਨਾਲ ਇਸ ਵੇਲੇ ਸਿੱਧੇ ਤੌਰ ਤੇ ਜੁੜੇ ਨੇ, ਪਹਿਲਾ ਤੇ ਇਹ ਕਿ ਜਿਹੜਾ ਉਸ ਦੀ ਫਿਲਮ ਆ ਰਹੀ ਹੈ EMERGENCY, ਉਸ ਨੂੰ ਲੈ ਕੇ ਸਮਸਤ ਜਿਹੜੀ ਸਿੱਖ ਕਮਿਊਨਿਟੀ ਆ ਉਹ ਤਾਂ ਖਿਲਾਫ ਹੈ ਹੀ ਹੈ, ਪਰ ਜੇ ਆਪਾਂ ਪੰਜਾਬ ਦੇ ਵਿੱਚ ਹੁਣੇ ਗੱਲਬਾਤ ਵੀ ਕੀਤੀ, ਜਿਹੜੇ ਹਿੰਦੂ ਵੀਰ ਨੇ ਉਹ ਵੀ ਇਸ ਚੀਜ਼ ਦੇ ਨੂੰ ਲੈ ਕੇ ਬੜੇ ਭੜਕੇ ਹੋਏ ਨੇ, ਇਸ ਚੀਜ਼ ਦੇ ਬੜੇ ਖਿਲਾਫ ਨੇ। ਉਹਨਾਂ ਨੂੰ ਲੱਗਦਾ ਕਿ ਅਜਿਹੀਆਂ ਫਿਲਮਾਂ ਬਣਾ ਕੇ ਜਿੱਥੇ ਉਹ ਆਪਣੇ ਆਕਾਵਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਉਸ ਦੇ ਨਾਲ ਨਾਲ ਉਸ ਦੀ ਮਨਸ਼ਾ ਇਹ ਹੈ ਕਿ ਪੰਜਾਬ ਦੇ ਵਿੱਚ ਹਿੰਦੂ ਸਿੱਖ ਦੇ ਵਿੱਚ ਪਾੜਾ ਪਵੇ, ਅਜਿਹੀ ਸਾਜ਼ਿਸ਼ ਦੀ ਸਮੈਲ ਇਹਨਾਂ ਨੂੰ ਆ ਰਹੀ ਹੈ। ਦੂਸਰੇ ਜਿਹੜਾ ਇੱਕ ਬਿਆਨਾਤ ਦਿੱਤੇ ਕਿਸਾਨਾਂ ਬਾਰੇ, ਜਿਹੜਾ ਅੰਨਦਾਤਾ ਬਾਰੇ ਬਿਆਨਾਤ ਦਿੱਤੇ ਨੇ, ਉਸ ਨੂੰ ਲੈ ਕੇ ਪੂਰੇ ਨਾ ਸਿਰਫ ਪੰਜਾਬ ਦੇ ਵਿੱਚ ਬਲਕਿ ਕਿਸਾਨ ਤਾਂ ਯੂਪੀ ਬਿਹਾਰ ਦੇ ਵੀ ਸੀ, ਕਿਸਾਨ ਤਾਂ ਹਰਿਆਣੇ ਦੇ ਵੀ ਸੀ, ਹੋਰ ਸਟੇਟਸ ਦੇ ਕਿਸਾਨ ਵੀ ਜਿਹੜੇ ਉੱਥੇ ਪਹੁੰਚੇ ਸੀ, ਤਮਾਮ ਕਿਸਾਨਾਂ ਨੂੰ ਲੈ ਕੇ ਅਜਿਹੇ ਬਿਆਨ ਦੇਣੇ, ਉਹਨਾਂ ਨੂੰ ਬਲਾਤਕਾਰੀ ਦੱਸਣਾ, ਉਹਨਾਂ ਨੂੰ ਹਤਿਆਰੇ ਦੱਸਣਾ, ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਕੰਗਨਾ ਰਣੌਤ ਦੇ ਖਿਲਾਫ ਇੱਕ ਮੂਵਮੈਂਟ ਬਣੀ ਹੋਈ ਹੈ। ਹੁਣ ਫਿਲਮ ਦਾ ਤਾਂ ਪਤਾ ਨਹੀਂ ਕੀ ਬਣੇਗਾ, ਜਿਹੜੇ ਬਿਆਨ ਦਿੱਤੇ ਨੇ ਉਸ ਦੇ ਬਾਰੇ ਹਾਲਾਂਕਿ ਬੀਜੇਪੀ ਨੇ ਅ, ਪੱਲਾ ਝਾੜਿਆ ਹੈ, ਬੀਜੇਪੀ ਨੇ ਕਹਿ ਕਿ ਪਾਰਟੀ ਦਾ ਕੋਈ ਲੈਣਾ ਦੇਣਾ ਨਹੀਂ, ਪਰ ਉਸ ਦੇ ਬਾਵਜੂਦ ਜਿਹੜੇ ਆ ਲੋਕਾਂ ਦੇ ਵਿੱਚ ਜਿਹੜਾ ਰੋਹ ਹੈ, ਉਸ ਦਾ ਨਤੀਜਾ ਜਿਹੜਾ ਆਉਣ ਵਾਲੇ ਜਿਹੜੇ ਇਲੈਕਸ਼ਨਸ ਨੇ ਹਰਿਆਣਾ ਤੇ ਹੋਰ ਸਟੇਟਸ ਦੇ ਵਿੱਚ, ਉਹ ਕਈ ਥਾਵਾਂ ਤੇ ਬਾਈ ਇਲੈਕਸ਼ਨਸ ਵੀ ਨੇ, ਉੱਥੇ ਇਹਨਾਂ ਨੂੰ ਭੁਗਤਣਾ ਪੈ ਸਕਦਾ ਹੈ। ਵੀਡੀਓ ਜਰਨਲਿਸਟ ਵਿਸ਼ਾਲ ਸ਼ਰਮਾ ਦੇ ਨਾਲ ਰਾਜੇਸ਼ ਗਿੱਲ, ਨਿਊਜ਼ ਨੇਸ਼ਨ, ਅੰਮ੍ਰਿਤਸਰ।